ਸਮਾਜ ਦੇ ਹਰੇਕ ਵਰਗ ਦਾ ਸਰਬਪੱਖੀ ਵਿਕਾਸ ਯਕੀਨੀ ਬਣਾਉਣ ਲਈ ਵਚਨਬੱਧ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸੂਬੇ ਦੇ ਕਾਰੋਬਾਰੀ ਭਾਈਚਾਰੇ ਨੂੰ ਦਰਪੇਸ਼ ਸਮੱਸਿਆਵਾਂ ਦੇ ਹੱਲ ਲਈ ਆਪਣੀ ਕਿਸਮ ਦੀ ਪਹਿਲੀ ਸਰਕਾਰ ਵਪਾਰ ਮਿਲਣੀ ਦੀ ਸ਼ੁਰੂਆਤ ਕੀਤੀ। ਮੁਕੇਰੀਆਂ ਵਿੱਚ ਇਕੱਠ ਨੂੰ ਸੰਬੋਧਨ ਕਰਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਆਪਣੀ ਕਿਸਮ ਦੀ ਇਸ ਪਲੇਠੀ ਪਹਿਲਕਦਮੀ ਦਾ ਮੰਤਵ ਵਪਾਰੀ ਭਾਈਚਾਰੇ ਦੀ ਭਲਾਈ ਯਕੀਨੀ ਬਣਾਉਣਾ ਹੈ। ਉਨ੍ਹਾਂ ਕਿਹਾ ਕਿ ਪੰਜਾਬ ਦੇ ਆਰਥਿਕ ਵਿਕਾਸ ਨੂੰ ਹੁਲਾਰਾ ਦੇ ਕੇ ਸੂਬੇ ਦੀ ਪੁਰਾਤਨ ਸ਼ਾਨ ਨੂੰ ਬਹਾਲ ਕਰਨ ਵੱਲ ਇਹ ਇੱਕ ਕਦਮ ਹੈ। ਮੁੱਖ ਮੰਤਰੀ ਨੇ ਅੱਗੇ ਕਿਹਾ ਕਿ ਮਾਲੀਆ ਅਤੇ ਰੋਜ਼ਗਾਰ ਸਿਰਜਣਾ ਇੱਕ ਅਜਿਹਾ ਚੱਕਰ ਹੈ ਜੋ ਸੂਬੇ ਦੇ ਵਿਕਾਸ ਲਈ ਮਹੱਤਵਪੂਰਨ ਹੁੰਦਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਹੁਣ ਤੱਕ ਟਾਟਾ ਸਟੀਲ, ਸਨਾਤਨ ਟੈਕਸਟਾਈਲ ਅਤੇ ਹੋਰ ਪ੍ਰਮੁੱਖ ਕੰਪਨੀਆਂ ਨੇ ਸੂਬੇ ਵਿੱਚ 70,000 ਕਰੋੜ ਰੁਪਏ ਦਾ ਨਿਵੇਸ਼ ਕੀਤਾ ਹੈ। ਉਨ੍ਹਾਂ ਕਿਹਾ ਕਿ ਇਸੇ ਤਰ੍ਹਾਂ ਸੂਬਾ ਸਰਕਾਰ ਸਥਾਨਕ ਉਦਯੋਗਾਂ ਦੇ ਹਿੱਤਾਂ ਦੀ ਰਾਖੀ ਲਈ ਵਚਨਬੱਧ ਹੈ ਅਤੇ ਉਹ ਪੰਜਾਬ ਦੇ ਅਸਲ ਬ੍ਰਾਂਡ ਐਂਬੈਸਡਰ ਨੇ। ਮੁੱਖ ਮੰਤਰੀ ਨੇ ਕਿਹਾ ਕਿ ਦੇਸ਼ ਭਰ ਵਿੱਚੋਂ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਸਭ ਤੋਂ ਵਧੀਆ ਹੈ, ਜਿਸ ਕਾਰਨ ਉਦਯੋਗ ਵੱਡੀ ਪੱਧਰ ਉੱਤੇ ਪੰਜਾਬ ਆ ਰਹੇ ਨੇ।
ਗੱਲ ਹੁਣ ਹੈਗੀ ਹੈ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਦੀ। ਲੰਡਨ, ਪੈਰਿਸ, ਕੈਲੀਫੋਰਨੀਆ ਅਸੀਂ ਨਹੀਂ ਬਣਾਉਣਾ, ਸਾਨੂੰ ਤਾਂ ਸਾਡਾ ਪੰਜਾਬ ਹੀ ਮੋੜ ਦਿਓ। ਸਾਡਾ ਜਿਹੜਾ ਹੱਸਦਾ ਵਸਦਾ ਪੰਜਾਬ ਹੈ, ਉਹਨੂੰ ਕਿਵੇਂ ਦੁਬਾਰਾ ਆਪਾਂ ਰਿਵਾਈਵ ਕਰਨਾ ਹੈ, ਉਹਦੇ ਤੇ ਆਪਣਾ ਅੱਜ ਫੰਕਸ਼ਨ ਜਿਹੜਾ ਹੈ ਡਿਪੈਂਡੈਂਟ। ਇੰਡਸਟਰੀ ਬਹੁਤ ਵੱਡੀ, ਇੱਕ ਰੀੜ੍ਹ ਦੀ ਹੱਡੀ ਦਾ ਬਹੁਤ ਵੱਡਾ ਮਣਕਾ ਇੰਡਸਟਰੀ ਹੈ, ਵੱਡੀ ਵੀ, ਛੋਟੀ ਵੀ, ਐਮਐਸਐਮਈ, ਦੁਕਾਨਦਾਰ ਵੀ। ਇੱਕ ਸਰਕਲ ਚੱਲਦਾ ਹੈ, ਇੱਕ ਸਾਈਕਲ ਚੱਲਦਾ ਹੈ। ਵਪਾਰੀ ਦੇਖਦਾ ਹੈ ਲਾਅ ਐਂਡ ਆਰਡਰ। ਟਾਟਾ ਵਾਲੇ ਲਾਅ ਐਂਡ ਆਰਡਰ ਦੇਖੇ ਬਿਨਾਂ ਹੀ ਆ ਗਏ। ਜਿਹੜੀਆਂ ਕੰਪਨੀਆਂ ਵੱਡੀਆਂ ਵੱਡੀਆਂ ਆ ਰਹੀਆਂ ਨੇ, ਕਿਸਾਨ ਕੈਚਅਪ ਆ ਰਹੀ ਹੈ, ਗੋਦਰੇਜ ਆ ਰਹੀ ਹੈ, ਇਹ ਦੇਖਦੇ ਆ ਕਿ ਮਾਹੌਲ ਕਿਵੇਂ ਹੈ। ਔਰ ਮੈਂ ਆਪ ਖੁਦ ਉਹਨਾਂ ਦੇ ਮਾਲਕਾਂ ਨੂੰ ਮਿਲ ਕੇ ਆਇਆ। ਜਦੋਂ ਤੁਸੀਂ ਉਹਨਾਂ ਨਾਲ ਆਈ ਕੰਟੈਕਟ ਕਰਦੇ ਹੋ ਨਾ, ਉਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਮੁੱਖ ਮੰਤਰੀ ਦੀ ਇੰਟੈਂਸ਼ਨ ਕੀ ਹੈ, ਇਹਦਾ ਨੀਤ ਕੀ ਹੈ ਇਹਦੀ। ਪਹਿਲਾਂ ਹੁੰਦਾ ਸੀ, ਉਹ ਆਉਂਦੇ ਸੀ, ਉਹ ਕਹਿੰਦੇ ਸੀ ਜੀ ਇੰਨੇ ਯੂਨਿਟ ਲਾਉਣੇ ਨੇ, 600 ਬੰਦੇ ਨੂੰ ਕੰਮ ਦੇ ਦਾਂਗੇ। ਉਹ ਕਹਿੰਦੇ ਗੋਲੀ ਮਾਰੋ 600 ਨੂੰ, ਤੁਸੀਂ ਸਾਡਾ ਦੱਸੋ ਕੀ ਕਰਦੇ ਹੋ? ਤੇ ਉਹ ਵਪਾਰੀ ਕਹਿੰਦਾ ਯਾਰ ਇਹ ਕੀ ਹੁੰਦਾ ਜੀ? ਕਹਿੰਦੇ ਹੁੰਦਾ ਬਸ ਉਹ ਸਾਡਾ ਹੁੰਦਾ, ਪ੍ਰੋਫਿਟ ਚੋਂ ਕਿੰਨੇ ਪਰਸੈਂਟ ਦਿੰਦੇ ਹੋ? ਮਤਲਬ ਕੰਮ ਵੀ ਤੂੰ ਕਰੇਂਗਾ, ਖੱਜਲ ਖੁਆਰੀ ਵੀ ਤੇਰੀ, ਕੱਚਾ ਮਾਲ ਵੀ ਤੂੰ ਲਿਆਏਂਗਾ, ਸਭ ਮਸ਼ੀਨਾਂ ਤੇਰੀਆਂ ਚੱਲਣਗੀਆਂ, ਡੈਪਰੀਸੀਏਸ਼ਨ ਤੇਰੀ ਹੋਊਗੀ, ਸਾਨੂੰ ਤਾਂ ਪ੍ਰੋਫਿਟ ਚੋਂ ਦੱਸ ਕਿੰਨੇ ਦਿੰਦਾ। ਪਹਿਲਾਂ ਐਮਓਯੂ ਹੁੰਦੇ ਸੀ ਇੱਕ ਪਰਿਵਾਰ ਨਾਲ, ਹੁਣ ਐਮਓਯੂ ਹੁੰਦੇ ਆ ਪੂਰੇ ਪੰਜਾਬ ਨਾਲ। ਬਸ ਆਹ ਫਰਕ ਹੈ ਬਸ। ਸਾਡੇ ਕੋਈ ਖੱਡਾਂ 'ਚ ਹਿੱਸੇ ਨਹੀਂ। ਆ ਬੈਠੇ ਆ ਐਮਐਲਏ ਸਾਡੇ, ਘੁੰਮਣ ਸਾਹਿਬ ਬੈਠੇ ਆ, ਰਾਜਾ ਜੀ ਬੈਠੇ ਆ, ਸਾਡੇ ਮੰਤਰੀ ਸਾਹਿਬ ਬੈਠੇ ਆ।
ਇਹ ਸਾਡੇ ਕੋਈ ਹਿੱਸੇ ਨਹੀਂ ਹੈਗੇ ਖੱਡਾਂ 'ਚ, ਨਾ ਹੀ ਮੇਰਾ ਕੋਈ ਬੱਸਾਂ 'ਚ ਹਿੱਸਾ ਹੈ, ਨਾ ਹੀ ਮੇਰਾ ਕੋਈ ਸ਼ਰਾਬ ਦੇ ਠੇਕਿਆਂ 'ਚ ਹਿੱਸਾ ਹੈ। ਮੇਰਾ ਹਿੱਸਾ ਤਾਂ ਹੈਗਾ, ਪਰ 3.5 ਕਰੋੜ ਲੋਕਾਂ ਦੇ, ਪੰਜਾਬੀਆਂ ਦੇ ਦੁੱਖਾਂ ਸੁੱਖਾਂ 'ਚ ਹਿੱਸਾ ਹੈਗਾ ਮੇਰਾ। ਸਿਆਣੇ ਕਹਿੰਦੇ ਆ, ਖੁਸ਼ੀਆਂ ਵੰਡਣ ਨਾਲ ਦੁੱਗਣੀਆਂ ਹੋ ਜਾਂਦੀਆਂ, ਦੁੱਖ ਵੰਡਣ ਨਾਲ ਅੱਧੇ ਰਹਿ ਜਾਂਦੇ ਆ। ਅੱਜ ਮੈਂ ਤੁਹਾਨੂੰ ਖੁਸ਼ੀਆਂ ਡਬਲ ਵੀ ਕਰਨ ਆਇਆ, ਜਿਹੜੀਆਂ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਅੱਧੀਆਂ ਕਰਨ ਵੀ ਆਇਆ, ਖਤਮ ਕਰਨ ਵੀ ਆਇਆ। ਸਾਰੀ ਸਰਕਾਰ ਨਾਲ ਲੈ ਕੇ ਤੁਰਦੇ ਹਾਂ ਅਸੀਂ। ਡਿਸੀਜਨ ਮੇਕਿੰਗ ਇਦਾਂ ਹੀ ਹੁੰਦੀ ਹੈ। ਅੱਜ ਕੱਲ ਜ਼ਮਾਨਾ ਫਾਸਟ ਹੈ ਜੀ। ਹੁਣ ਉਹ ਜ਼ਮਾਨਾ ਲੰਘ ਗਿਆ ਵੀ ਇੱਥੋਂ ਫਾਈਲ ਚੱਲੂਗੀ, ਉਧਰ ਜਾਊਗੀ, ਇੱਧਰ ਜਾਊਗੀ, ਇੱਧਰ ਫੇਰ ਆਊਗੀ, ਫੇਰ ਉਧਰ ਜਾਊਗੀ। ਨੋ, ਡਰਾਈਵ ਥਰੂ ਦਾ ਜ਼ਮਾਨਾ ਹੈ। ਪਹਿਲੀ ਵਿੰਡੋ ਤੇ ਪੈਸੇ, ਦੂਜੀ ਵਿੰਡੋ ਤੇ ਬਰਗਰ ਚੱਕੋ ਤੇ ਜਾਓ। ਇੱਥੇ ਟਾਈਮ ਨਹੀਂ ਹੈਗਾ ਹੁਣ ਵੀ ਉੱਥੇ ਜਾ ਕੇ ਬੈਠੋਗੇ, ਫਿਰ ਉਹ ਕੱਪੜਾ ਮਾਰਨ ਆਊਗਾ, ਫਿਰ ਪਲੇਟਾਂ ਠੀਕ ਕਰੋਗੇ, ਫਿਰ ਉਹ ਪੁੱਛੂਗਾ ਕੀ ਖਾਓਗੇ, ਫਿਰ ਤੁਸੀਂ ਅੱਧਾ ਘੰਟਾ ਲਾਓਗੇ ਕੀ ਖਾਈਏ, ਫਿਰ ਉਹ ਲਿਆਊਗਾ। ਫਿਰ ਉਹ ਨਹੀਂ ਹੈਗਾ। ਉਹ ਉਹਨੇ ਚ ਤਾਂ 10, 20, 30 ਲੰਘ ਜਾਂਦੇ ਆ ਉੱਥੇ ਡਰਾਈਵ ਥਰੂ ਵਾਲੇ। ਆ ਜਿਹੜਾ ਦੇਖ ਲਿਓ ਤੁਸੀਂ, ਆ ਤੁਹਾਡੇ ਮੁਕੇਰੀਆਂ ਕੋਲੇ, ਜਿਹੜਾ ਦਸੂਹੇ ਕੋਲੇ ਮੈਕਡੋਨਲਡਸ ਜਾਂ KFC। ਜ਼ਮਾਨਾ ਬਦਲ ਗਿਆ ਜੀ। ਕੁਇਕ ਡਿਸੀਜਨਸ, ਮੁੱਖ ਮੰਤਰੀ ਦਾ ਇਹ ਵਿਜ਼ਨ ਹੋਣਾ ਚਾਹੀਦਾ। ਮੈਂ ਆਪਣੇ ਵਪਾਰੀਆਂ ਨੂੰ, ਮੈਂ ਆਪਣੇ 3.5 ਕਰੋੜ ਲੋਕਾਂ ਨੂੰ ਸਮੇਂ ਦੇ ਹਾਣੀ ਬਣਾ ਕੇ ਰੱਖਾਂ ਕਿ ਅੱਗੇ ਕਿਹੜਾ ਜ਼ਮਾਨਾ ਆਉਣਾ ਬਈ, ਪ੍ਰੋਸੈਸਿੰਗ ਦਾ ਜ਼ਮਾਨਾ ਆਉਣਾ ਹੈ, ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਆਉਣਾ ਹੈ, ਸਾਨੂੰ ਸਕਿਲਡ ਪੀਪਲ ਚਾਹੀਦੇ ਹੋਣਗੇ, ਕਿਹੜੀ ਇੰਡਸਟਰੀ ਨੇ ਜ਼ਿਆਦਾ ਅੱਗੇ ਜਾਣਾ ਹੈ, ਇਹ ਵਿਜ਼ਨ ਹੋਣਾ ਚਾਹੀਦਾ। ਮੈਂ ਤੁਹਾਡੇ ਨਾਲ ਉਹੀ ਸਾਂਝਾ ਕਰਨ ਆਇਆ। ਬੜੇ ਵਧੀਆ ਸੁਝਾਅ ਤੁਸੀਂ ਦਿੱਤੇ ਤੇ ਨਾਲ ਨਾਲ ਜਿਹੜਾ ਇੰਡਸਟਰੀ ਹੈ ਉਹਨੂੰ ਪਤਾ ਨਹੀਂ ਕਿਉਂ ਜੋ ਇਮੇਜ ਤੁਹਾਡੀ ਬਣਾ ਕੇ ਰੱਖੀ ਹੋਈ ਹੈ ਨਾ ਵਪਾਰੀਆਂ ਦੀ, ਵੀ ਮਤਲਬ ਤੁਸੀਂ ਚੋਰ ਹੋ, ਤੁਸੀਂ ਤਾਂ ਚੋਰੀ ਕਰਦੇ, ਤੁਸੀਂ ਪਤਾ ਨਹੀਂ ਕਿੰਨੇ ਕਮਾਉਂਦੇ ਹੋ, ਸਰਕਾਰ ਨੂੰ ਘੱਟ ਦਿੰਦੇ ਹੋ, ਹਰ ਸਰਕਾਰ ਤੁਹਾਡੇ ਤੇ ਸ਼ੱਕ ਕਰਦੀ ਹੈ। ਅਸੀਂ ਤੁਹਾਨੂੰ ਚੋਰ ਨਹੀਂ, ਅਸੀਂ ਤਾਂ ਤੁਹਾਨੂੰ ਵਫਾਦਾਰ ਤੇ ਆਪਣੇ ਭਾਗੀਦਾਰ ਬਣਾਉਣਾ ਹੈ ਕਿ ਆਪਣੇ ਹਿੱਸੇਦਾਰ ਬਣੋ, ਸਰਕਾਰ ਨਾਲ ਕੰਮ ਕਰੋ, ਖੁੱਲਾ ਕੰਮ ਕਰੋ, ਰੈਵਨਿਊ ਦਿਓ। ਉਹ ਰੈਵਨਿਊ ਨਾਲ ਮੈਂ ਸਰਕਾਰਾਂ ਚੋਂ ਤੁਹਾਡੇ CSR ਦਾ ਪੈਸਾ ਵੀ, CSR ਵੀ ਦਿੰਦੇ ਹੋ, ਉਹ ਵੀ ਲਾਈਏ, ਫੋਕਲ ਪੁਆਇੰਟ ਵਧੀਆ ਬਣਾਈਏ। ਕੱਲੇ ਹੁਸ਼ਿਆਰਪੁਰ ਦੀ ਇਨਵੈਸਟਮੈਂਟ ਦੀ ਜੇ ਗੱਲ ਕਰਾਂ ਮੈਂ, 1 ਅਪ੍ਰੈਲ 2022 ਤੋਂ ਅੱਜ ਤੱਕ, ਯਾਨੀ ਕਿ 16 ਮਾਰਚ ਨੂੰ ਸਰਕਾਰ ਸੰਭਾਲੀ ਸੀ, 1 ਅਪ੍ਰੈਲ 2022 ਤੋਂ ਅੱਜ ਤੱਕ ਸਾਡੇ ਕੋਲੇ ਟੋਟਲ ਕਾਮਨ ਐਪਲੀਕੇਸ਼ਨ ਜਿਹੜੇ ਫਾਰਮ ਨੇ 188 ਰਿਸੀਵ ਹੋਏ ਨੇ ਹੁਸ਼ਿਆਰਪੁਰ ਜ਼ਿਲ੍ਹੇ ਵਾਸਤੇ। ਟੋਟਲ ਪ੍ਰਪੋਜ਼ਡ ਇਨਵੈਸਟਮੈਂਟ ਜਿਹੜੀ ਹੈ 1792 ਕਰੋੜ ਦੀ ਹੈ ਜੀ, ਜਿਹੜੀ ਇੱਥੇ ਲੱਗਣੀ ਹੈ, ਜਿਹਦੇ ਚੋਂ ਕੁਝ ਲੱਗਣੀ ਸ਼ੁਰੂ ਹੋ ਗਈ ਤੇ ਉਹ ਚੋਂ 687 ਕਰੋੜ ਜਿਹੜਾ 153 ਯੂਨਿਟ ਦਾ ਲੱਗਣ ਚੱਲ ਪਿਆ ਕੰਮ। ਸੋ ਕੁੱਲ ਮਿਲਾ ਕੇ 26 ਇਨਸੈਂਟਿਵ ਨੇ ਜਿਹੜੇ ਅਸੀਂ ਦੇ ਰਹੇ ਹਾਂ 12 ਕੰਪਨੀਆਂ ਨੂੰ। ਤੇ ਇਹ ਅੰਕੜਾ ਜਿਹੜਾ ਮੇਰੇ ਕੋਲ ਇਕੱਲਾ ਹੁਸ਼ਿਆਰਪੁਰ ਦਾ ਹੈ, ਜਿਸ 'ਚ ਸੈਂਚੁਰੀ ਪਲਾਈਵੁੱਡ ਹੈ, ਜਿਹਦੇ 'ਚ ਜਿਹੜੇ ਹੋਰ ਸੈਲਫ ਇੰਪਲੋਇਮੈਂਟ ਸਕੀਮਾਂ ਨੇ ਜਿਹੜੀਆਂ ਤੁਸੀਂ ਅਸੀਂ ਇੰਡਸਟਰੀ ਨੂੰ ਦੇ ਰਹੇ ਹਾਂ। ਅਸੀਂ ਕਿਉਂ ਕਰ ਰਹੇ ਹਾਂ? ਮੇਰਾ ਕੰਮ ਕਿਵੇਂ ਸੌਖਾ ਕਰ ਰਹੀ ਹੈ? ਮੈਂ ਤੁਹਾਨੂੰ ਵੀ ਅੰਨਦਾਤਾ ਕਹਿਣਾ, ਤੁਹਾਡੇ ਕਰਕੇ ਬਹੁਤ ਚੁੱਲ੍ਹੇ ਚੱਲਦੇ ਆ ਜੀ, ਤੁਹਾਡੇ ਕਰਕੇ ਬਹੁਤ ਘਰਾਂ ਦੇ ਚੁੱਲ੍ਹਿਆਂ ਦੀ ਅੱਗ ਬਲਦੀ ਹੈ।